ਨੇ ਬਟਾਲਾ ਦੇ ਸ਼ਿਵਸ਼ੰਕਰ ਮੁਹੱਲਾ ਤੇ ਬੀਕੋ ਮੁਹੱਲਾ ਵਿਖੇ ਅਚਾਨਕ ਹੀ ਜ਼ਮੀਨ ਤਸ ਜਾਣ ਦਾ ਮਾਮਲਾ ਸਾਹਮਣੇ ਆਇਆ ਜਿਸ ਦੌਰਾਨ ਕਿ ਸ਼ਿਵ ਮੰਦਰ ਮੁਹੱਲਾ ਵਿਖੇ 15 ਫੁੱਟ ਜ਼ਮੀਨ ਤਸ ਗਈ ਤੇ ਬੀ ਕੋ ਮੁਹੱਲਾ ਵਿਖੇ 10 ਫੁੱਟ ਜ਼ਮੀਨ ਤਸ ਜਾਂਦੀ ਹੈ ਇਤਲਾ ਮਿਲਦਿਆ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ ਤਾਂ ਜੋ ਕੋਈ ਵੱਡਾ ਨੁਕਸਾਨ ਨਾ ਹੋਵੇ ਉਸ ਨੂੰ ਲੈ ਕੇ ਪ੍ਰਬੰਧ ਵੀ ਸ਼ੁਰੂ ਕਰ ਦਿੱਤੇ ਗਏ ਸਨ ਤਾਂ ਅਸੀਂ ਹੋਈ ਜਗ੍ਹਾ ਤੇ ਨਗਰ ਨਿਗਮ ਬਟਾਲਾ ਦੇ ਵੱਲੋਂ ਐਮ ਐਲ ਏ ਬਟਾਲਾ ਦੀ ਹਦਾਇਤਾਂ ਤੇ ਤੁਰੰਤ ਕੰਮ ਸ਼ੁਰੂ ਕਰਦਿਆ ਹੋਇਆ ਕੰਕਰੀਟ ਦੇ ਨਾਲ ਅਸੀਂ ਜਗ੍ਹਾ ਨੂੰ ਪਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ ਜਿਸ ਤੇ ਚੱਲਦਿਆਂ ਕੰਮ ਦਾ ਜਾਇਜ਼ਾ ਲੈਣ ਦੇ ਲਈ ਨਗਰ ਨਿਗਮ ਬਟਾਲਾ ਦੇ ਕਮਿਸ਼ਨਰ ਕਮ ਐਸ ਡੀ ਸ਼ਾਇਰੀ ਪੰਡਾਰੀ ਪਹੁੰਚੇ ਤੇ ਇਸ ਮੌਕੇ ਉਹਨਾਂ ਕਿਹਾ ਕਿ ਦੋਹਾਂ ਹੀ ਜਗ੍ਹਾ ਤੇ ਕੰਮ ਚੱਲ ਰਿਹਾ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਕੰਮ ਮੁਕੰਮਲ ਹੋ ਜਾਵੇਗਾ ਨਾਲ ਹੀ ਉਹਨਾਂ ਕਿਹਾ ਕਿ ਸ਼ਿਵਸ਼ੰਕਰ ਮੋਹੱਲੇ ਦੇ ਵਿੱਚ ਪੁਰਾਣੀਆਂ ਰਿਹਾਇਸ਼ੀ ਇਮਾਰਤਾਂ ਦੇ ਮਾਲਕਾਂ ਨੂੰ ਵੀ ਨੋਟਿਸ ਕੀਤੇ ਗਏ ਨੇ ਕਿ ਉਹ ਇਮਾਰਤਾਂ ਦਾ ਨਰੀਖਣ ਕਰਵਾਉਣ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਹਾਦਸਾ ਨਾ ਵਾਪਰ ਸਕੇ ਜੀ ਪਹਿਲਾਂ ਤਾਂ ਆਪਾਂ ਜਿਹੜਾ ਸ਼ਿਵ ਮੰਦਿਰ ਦਾ ਲੱਤਾ ਮੈਂ ਮੇਰੀ ਸੈਕੰਡ ਵਿਜ਼ਿਟ ਸੀ ਉੱਥੇ ਉੱਥੇ ਮੇਨ ਇਸ਼ੂ ਇਹ ਆ ਰਿਹਾ ਹੈਗਾ ਕਿ ਪੁਰਾਣੇ ਸਟਰਕਚਰਸ ਖੜੇ ਹੈਗੇ ਆ ਤੇ ਉਹ ਇੱਕ ਖੂਦ ਦੇ ਉੱਪਰ ਸਟਰਕਚਰ ਖੜਾ ਹੈ ਸੋ ਹਾਲ ਦੀ ਘੜੀ ਆਪਾਂ ਉਹਨੂੰ ਪ੍ਰੀਜ਼ਰਵ ਕਰ ਦਿੱਤਾ ਹੈਗਾ ਉਹਦੇ ਆਸ-ਪਾਸ ਜਿੰਨੀ ਫਿਲਿੰਗ ਸੀ ਕਰ ਦਿੱਤੀ ਗਈ ਹੈ ਬਟ ਪ੍ਰੋਬਲਮ ਇਹ ਹੈ ਕਿ ਆਸ-ਪਾਸ ਦੇ ਜਿਹੜੇ ਸਟਰਕਚਰਸ ਹੈਗੇ ਆ ਉਹਨਾਂ ਨੂੰ ਵੀ ਨੁਕਸਾਨ ਹੋ ਸਕਦਾ ਹੈ ਹਾਲ ਦੀ ਘੜੀ ਉਹਨਾਂ ਨੂੰ ਨੋਟਿਸ ਜਿਸ਼ ਇਸ਼ੂ ਕਰ ਦਿੱਤੇ ਗਏ ਆ ਕਿ ਆਪਣੀ ਸਟੇਬਿਲਿਟੀ ਚੈੱਕ ਕਰਵਾ ਲਈਤੀ ਜਾਏ ਪੀ ਡਬਲਯੂ ਡੀ ਜ਼ੇ ਰਾਹੀਂ ਤਾਂ ਕਿ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਾ ਹੋ ਸਕੇ residents ਦੀ ਡਿਮਾਂਡ ਇਹ ਹੈ ਕਿ ਬਾਕੀ ਏਰੀਆ ਵੀ ਖੋਦ ਕੇ ਚੈੱਕ ਕਰ ਲਿਤਾ ਜਾਏ ਬਟ ਹੁਣ ਜੋ ਮੈਨੂੰ ਮੇਰੀ ਟੈਕਨੀਕਲ ਟੀਮ ਨੇ ਦੱਸਿਆ ਹੈ ਕਿ ਜੇ ਵੱਧ ਏਰੀਆ ਉੱਥੋਂ ਖੋਲਿਆ ਜਾਂਦਾ ਹੈ ਤੇ ਸਟਰਕਚਰਸ ਕਿਉਂਕਿ ਪੁਰਾਣੇ ਆ ਉਹਨਾਂ ਦੇ ਨਕਸ਼ੇ ਪਾਸ ਨਹੀਂ ਹੈ ਬਹੁਤ ਪੁਰਾਣੇ ਸਟਰਕਚਰਸ ਹੈਗੇ ਆ ਤੇ ਉਹ ਨਾ ਹੋਵੇ ਕਿ ਖੁਦਾਈ ਦੇ ਦੌਰਾਨ ਹੀ ਘਰਾਂ ਨੂੰ ਸਟਰਕਚਰਸ ਨੂੰ ਨੁਕਸਾਨ ਹੋ ਜਾਏ ਸੋ ਅਗੇਨ ਟੈਕਨੀਕਲ ਟੀਮ ਉੱਥੇ ਜਾ ਕੇ ਹੁਣ ਦੁਬਾਰਾ ਉਹਨੂੰ ਦੇਖੂਗੀ ਕਿ ਬਾਕੀ ਸਟਰਕਚਰਸ ਕਿੱਥੋਂ ਤੱਕ ਖੋਲਣਾ ਸਹੀ ਰਹੇਗਾ ਕੁਝ ਗਲੀਆਂ ਦੀ ਇਹਨਾਂ ਦੀ ਡਿਮਾਂਡ ਹੈਗੀ ਆ ਉਹ ਆਪਾਂ ਹਾਊਸ ਦੀ ਮੀਟਿੰਗ 'ਚ ਪਾ ਕਰਵਾ ਕੇ ਉਹ ਕਰਵਾ ਦਾਂਗੇ ਕੰਮ ਦੂਸਰਾ ਜਿਹੜਾ ਆਪਾਂ ਇੱਥੋਂ ਦਾ ਦੇਖਿਆ ਹੈਗਾ ਇਹ ਮੇਨ ਜਿਹੜਾ ਰੀਜ਼ਨ ਆਪਾਂ ਲੋਕੇਟ ਕਰਵਾ ਚੁੱਕੇ ਆ ਕਿ ਇੱਕ ਤਾਂ ਮੈਨਹੋਲ ਦੀ ਉੱਥੇ ਥੋੜੀ ਸੀਪੇਜ ਹੋ ਰਹੀ ਹੈ ਦੂਸਰਾ ਆਪਣਾ ਸੀਵਰੇਜ ਦਾ ਜਿਹੜਾ ਹੈਗਾ ਉੱਥੋਂ ਪਾਣੀ ਜਿਹੜਾ ਡਰੇਨ ਹੈ بارش ਦਾ ਪਾਣੀ ਵੀ ਡਰੇਨ ਕਰਕੇ ਹੌਲੀ ਹੌਲੀ ਮਿੱਟੀ ਵਹਿ ਗਈ ਹੈ ਉਹ ਹੋ ਜਾਏਗਾ 3-4 ਦਿਨ ਦਾ ਪ੍ਰੋਸੀਜਰ ਹੈਗਾ ਇਹ ਉਹਨੂੰ ਪ੍ਰੋਪਰ ਕੰਪੈਕਸ਼ਨ ਕਰਕੇ ਉਹ ਕਰਵਾ ਦਿੱਤਾ ਜਾਏਗਾ ਜੀ ਰੱਖਦਾ ਜਿਹੜੀ ਉਹ ਪਾਣੀ ਸ਼ਹਿਰ ਵਾਲੀ ਜਗਾ ਉਹ ਜਾਂ ਫਿਰ ਕਾਰਨ ਕੀ ਲੱਗਦਾ ਬੈਠਦਾ ਹੈ ਉੱਥੇ ਤਾਂ ਮੇਨ ਕਾਰਨ ਇਹ ਹੈਗਾ ਕਿ ਖੂਦੇ ਉੱਪਰ ਹੀ ਸਟਰਕਚਰ ਹੈਗਾ ਸੋ ਪਾਣੀ ਜਿਹੜਾ ਹੈਗਾ بارش ਦਾ ਪਾਣੀ ਉੱਪਰ ਜਿਹੜਾ ਨਾਲ ਦੇ ਘਰਾਂ ਦਾ ਜਿਹੜਾ ਪਾਣੀ ਆ ਰਿਹਾ ਈਵਨ ਮੰਦਿਰ ਤੇ ਜਿਹੜਾ ਚੜਾਇਆ ਜਾਂਦਾ ਉੱਥੋਂ ਕਾਫੀ ਦੇਰ ਤੱਕ ਬਹੁਤ ਲੰਬੇ ਸਮੇਂ ਤੱਕ ਉਹ ਹੋ ਹੀ ਜਾ ਰਿਹਾ ਤੇ ਉਹ ਕੰਪੈਕਟ ਹੋ ਗਿਆ ਹੈ ਇੱਥੇ ਸੀਵਰੇਜ ਦਾ ਕਿਉਂਕਿ ਘਰਾਂ ਨੇ ਉਹਦੇ ਨਾਲ ਕਨੈਕਟ ਕਰ ਲਿੱਤਾ ਹੋਇਆ ਜੋ ਕਿ ਮੈਨੂੰ ਐਸਟੀਓ ਸੀਵਰੇਜ ਨੇ ਦੱਸਿਆ ਹੈਗਾ ਉਹਦੇ ਕਰਕੇ ਪਾਣੀ ਸੀਪ ਹੋ ਕੇ ਮਿੱਟੀ ਬਹਿ ਗਈ ਹੈ ਜੀ ਇਹਦੀ ਪੰਜ-ਛੇ ਦਿਨ ਇਹਨੂੰ ਲੱਗਣਗੇ ਵੈਸੇ ਤਾਂ ਠੇਕੇਦਾਰ ਸਾਹਮਣੇ ਮੈਨੂੰ 4 ਦਿਨ ਕਿਹਾ ਪਰ ਮੈਂ ਉਹਨਾਂ ਨੂੰ ਕਿਹਾ ਕਿ ਪ੍ਰੋਪਰ ਕੰਪੈਕਸ਼ਨ ਜ਼ਰੂਰ ਹੋਵੇ ਜਲਦੀ ਜਲਦੀ ਚੋਣਾ ਹੋਵੇ ਕਿ ਦੁਬਾਰਾ ਹੋ ਜਾਏ ਸੇ ਹੋ ਜਾਏਗਾ ਜੀ ਕੋ